ਆਹ ਦੇਖੋ ਜੀ ਕੁਰਾਲੀ ਵਾਲੀ ਫੁੱਲ ਵੀਡੀਓ, ਸਮੋਸੇ 'ਚੋਂ ਬੀੜੀ ਨਿਕਲੀ।
ਖੋਲੋ, ਬਾਹਰ ਕੱਢ ਲਓ।
ਬਾਹਰ ਕੱਢ ਕੇ ਦੇਖੋ ਗੋਲੀ ਜੀ।
ਦੇਖ ਲੈ ਵੀਡੀਓ।
ਦੇ ਦੱਸੋ ਹੁਣ, ਘੱਟੋ ਘੱਟ ਪੱਚੀ ਸਾਲ ਹੋ ਗਏ ਮੈਂ ਤੁਹਾਡੇ ਕੋਲ ਆਉਂਦੇ ਨੂੰ, ਆਹ ਉਮੀਦ ਨਹੀਂ ਤੀ ਹੈਗੀ।
ਹਾਂ, ਸਿਰਗਟ ਆ ਜੀ ਵਿੱਚ। ਹੁਣ ਦੱਸੋ ਕਿਆ ਕਰੀਏ ਜੀ ਅਸੀਂ?
ਹਾਂ, ਅੰਮ੍ਰਿਤਧਾਰੀ ਬੰਦੇ ਦੇਖ ਲਓ, ਹੁਣ ਦੇਖੋ, ਹੁਣ ਤੁਹਾਡੇ ਸਾਹਮਣੇ ਜੋ ਹੈਗਾ, ਪੱਚੀ ਸਾਲ ਹੋ ਗਏ ਜੀ ਘੱਟੋ ਘੱਟ ਤੁਹਾਡੇ ਕੋਲ ਆਉਂਦੇ ਨੂੰ, ਕਦੇ
ਕਦੇ ਕਿਸੇ ਦੁਕਾਨ ਤੋਂ ਸਮੋਸਾ ਨਹੀਂ ਤਾਂ ਖਾਧਾ, ਸਿਰਫ ਤੁਹਾਡੇ ਉਹ ਤੋਂ ਮਠਿਆਈ ਲੈ ਕੇ ਜਾਂਦੇ ਤੇ ਵੀ ਨਹੀਂ ਇਹ ਠੀਕ ਹੈ, ਪੰਜਾਬੀ ਆ।
ਹਾਂ
ਹੁਣ ਦੱਸੋ ਅਸੀਂ ਕਿਆ ਕਰੀਏ? ਸਾਡੇ ਤਾਂ ਗੁਰੂ ਦਾ ਘੋੜਾ ਨਹੀਂ ਤਾਂ ਜੀ ਲੰਘਿਆ ਆ, ਆਹ ਸਿਰਗਟ ਦਾ ਸੀ, ਇਹ ਵਾਲੇ ਖਾ ਗਏ।
ਨਹੀਂ ਕੋਈ ਨਹੀਂ, ਗਲਤ ਹੈ ਜੀ, ਗਲਤ ਹੈ ਜੀ, ਗਲਤ। ਉਹਦੇ ਮੁੰਡੇ ਨੂੰ ਮਾਰਨਾ।
ਆਏ ਨਾ, ਅਸੀਂ ਤਾਂ ਕਹਿੰਦੇ ਵੀ
ਹੁਣ ਪੱਚੀ ਸਾਲ ਹੋ ਗਏ, ਪੱਚੀ ਸਾਲ 'ਚ ਕਦੀ ਕੰਪਲੇਂਟ ਆਈ ਹੈ ਕੋਈ?
ਨਹੀਂ, ਕਿਉਂ ਗੱਲ?
ਨਹੀਂ ਆਈ ਨਹੀਂ, ਫਿਰ ਆਹ ਤਾਂ ਬਹੁਤ ਬੜੀ ਆ ਗਈ ਜੀ।
ਕਹਿੰਦਾ ਜੇ ਕੋਈ ਇੱਕ ਇੱਕ ਅੱਧੀ ਵਾਰ ਜੇ ਘਰ ਵੀ ਆ ਗਈ, ਦੱਸੋ ਐਡੇ ਐਡਾ ਐਡਾ ਵੀ ਐਡਾ ਵੀ ਇਸ਼ੂ ਬਣਾਉਣ ਦੀ ਕੋਈ ਗੱਲ ਨਹੀਂ
ਨਹੀਂ ਨਹੀਂ ਨਹੀਂ ਇਹ ਤਾਂ ਬਹੁਤ ਸਾਡੇ ਵਾਸਤੇ ਬਹੁਤ ਬੜੀ ਗੱਲ ਹੈ ਜੀ,
ਕਿਉਂ?
ਹੈਗੀ।
ਕਿਉਂਕਿ ਆਹ ਦੇਖੋ, ਅਸੀਂ ਅੰਮ੍ਰਿਤਧਾਰੀ
ਅੱਛਾ, ਇਹ ਇਸ਼ੂ ਨਹੀਂ ਹੈ।
ਨਹੀਂ ਦੇਖੋ, ਤੁਹਾਨੂੰ
ਨਹੀਂ,
ਬੰਦੇ ਸੀ, ਤੰਬਾਕੂ ਦੇ ਨੇੜੇ
ਗਲਤੀ ਕਹਿ ਰਹੇ ਅਸੀਂ,
ਇਹ ਇਸ਼ੂ ਇਹ ਇਹ ਇਸ਼ੂ ਨਹੀਂ ਹੈ ਜੀ,
ਅਸੀਂ ਜਾਂਦੇ ਨਹੀਂ। ਸਿਰਗਟ ਸਿਰਗਟ
ਮੇਰੀ ਗੱਲ ਨਹੀਂ ਸਮਝੇ ਹੁਣ, ਮੇਰੀ ਮੇਰੀ ਗੱਲ ਨਹੀਂ ਸਮਝੇ।
ਬੜਾ ਇਸ਼ੂ ਨਹੀਂ ਹੈ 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 ਹਾਂਜੀ,
ਤੁਹਾਨੂੰ ਕਹਿ ਰਿਹਾ ਵੀ ਗਲਤੀ ਹੋ ਗਈ, ਕੋਈ ਗੱਲ ਨਹੀਂ ਜੀ।
ਬੀੜੀ ਨਿਕਲੀ ਵੀ ਤੇ ਬੀੜੀ ਆਹ ਪਈ ਆ, ਆਹ ਪਈ ਆ ਬੀੜੀ, ਆਹ ਪਈ ਆ, ਦੇਖੋ ਆਹ ਪਈ ਆ ਬੀੜੀ।
ਉਹ ਤਾਂ ਅਸੀਂ ਕਹਿ ਗਲਤੀ ਤਾਂ ਮੰਨ ਰਹੇ ਹਾਂ,
ਅਸੀਂ ਤਾਂ ਕਹਿ ਰਹੇ ਵੀ ਗਲਤੀ ਹੈ ਭਾਈ,
ਨਹੀਂ ਗਲਤੀ ਤਾਂ ਹੈਗੀ, ਹੁਣ ਦੱਸੋ ਜੀ।
ਫਿਰ ਅਸੀਂ ਕਿਆ ਕਰੀਏ ਜੀ?
ਹੁਣ ਕਿਆ ਕਰੀਏ, ਡਾਂਗ ਮਾਰੀਏ ਬੋਲੋ?
ਨਹੀਂ ਨਹੀਂ ਨਹੀਂ, ਗਲਤੀ ਨਹੀਂ ਜੀ, ਅਸੀਂ
ਗਲਤੀ ਮੰਨ ਲਈ ਵੀ ਗਲਤੀ ਹੈ ਵੀ।
ਨਹੀਂ, ਫਿਰ ਅਸੀਂ ਕਿਆ ਕਰੀਏ ਜੀ?
ਅੰਮ੍ਰਿਤਧਾਰੀ ਬੰਦੇ, ਤੁਸੀਂ ਸਫਾਈ ਨਾਲ ਕਿਉਂ ਨਹੀਂ ਕੰਮ ਕਰਾਉਂਦੇ?
ਅਸੀਂ ਤਾਂ ਅੰਮ੍ਰਿਤ ਧਾਰੀ ਆ ਜੀ।
ਹਾਂ
ਅਸੀਂ ਤਾਂ ਕਹਿ ਰਹੇ ਗਲਤੀ ਕਰੀ ਜਦੋਂ ਹੋਰ ਕਿਆ ਕਰੀਏ?
ਅੱਛਾ, ਅਸੀਂ ਜੋ ਕਰ ਜੇ ਅਸੀਂ ਕਰਨੇ ਤੇ ਆ ਗਏ ਨਾ, ਫਿਰ ਤਾਂ ਬਹੁਤ ਕੁਝ ਕਰ ਸਕਦੇ ਹਾਂ ਜੀ।
ਕਰ ਲਓ ਫਿਰ ਜੋ ਕਰਨਾ ਹੈ ਕਰ ਲਓ, ਕਰ ਲਓ।
ਹਾਂ
ਪਰ ਤੁਸੀਂ ਐ ਨਹੀਂ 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 ਵੀਰ ਜੀ,
ਐ ਨਹੀਂ ਹੁੰਦਾ, ਐ ਨਹੀਂ ਗੱਲਾਂ ਕਰਿਆ ਕਰ। ਸਾਨੂੰ ਤੁਸੀਂ ਕਹਿੰਦੇ, ਮੇਰੀ
ਜੇ ਅਸੀਂ ਗਲਤੀ
ਗੱਲ ਸੁਣੋ,
ਗੱਲ ਸੁਣੋ,
ਮੰਨ ਰਹੇ
ਆਹ ਸਿਰਗਟ ਰੱਖੋ, ਰੱਖੋ ਆਹ, ਹਾਂ,
ਕੱਲ੍ਹ ਤਾਂ ਵੀਡੀਓ ਬਣ ਗਈ, ਕੱਲ੍ਹ ਲੁਕੋਈ ਜਾਂਦਾ।
ਚੱਲ ਬਣਾ ਲੈ ਯਾਰ ਵੀਡੀਓ,
ਹਾਂ ਹਾਂ
ਆਹ ਫੜੋ ਤੁਸੀਂ ਰੱਖੋ ਪਹਿਲਾਂ।
ਬਣਾ ਲੈ ਜਿਹੜੀ ਬਣਾਣੀ
ਤੇ ਵੀਡੀਓ ਨੂੰ ਕਿਆ ਕਰ ਲਵੇ,
ਹਾਂ, ਨਹੀਂ ਗਲਤੀ
ਚਲ ਹੁਣ ਗਲਤੀ ਮੰਨ ਲਈ
ਕੋਈ ਗੱਲ ਨਹੀਂ।
ਨਹੀਂ ਜੀ, ਦੇਖੋ ਜੀ, ਨਹੀਂ ਨਹੀਂ ਨਹੀਂ
ਉਹ ਜਦੋਂ ਗਲਤੀ ਮੰਨ ਲਈ
ਸਿਆਣਾ ਆਦਮੀ ਗਲਤੀ ਮੰਨ ਰਹੇ।
ਤੂੰ
ਨਹੀਂ ਹੁਣ
ਨਹੀਂ ਯਾਰ, ਯਾਰ ਗਲਤੀ ਦੀ ਗੱਲ ਨਹੀਂ, ਪੱਚੀ ਸਾਲ ਹੋ ਗਏ ਤੁਹਾਡੇ ਖਾਂਦਿਆਂ ਨੂੰ।
ਕਹਿੰਦਾ, ਤੁਸੀਂ ਆਪ ਕਹਿੰਦੇ ਪੱਚੀ ਸਾਲ ਹੋ ਗਏ, ਮੇਰੀ ਗੱਲ ਸੁਣੋ, ਪੱਚੀ ਸਾਲ ਹੋ ਗਏ, ਪੱਚੀ ਸਾਲ ਕਦੀ ਕੰਪਲੇਂਟ ਆਈ ਹੈ ਭਾਈ?
ਹਾਂ, ਪਰ ਆਹ ਤਾਂ ਬਹੁਤ ਬੜੀ ਆ ਗਈ ਯਾਰ ਇਹ ਤਾਂ।
ਭਾਈ ਹੁਣ ਗਲਤੀ ਹੋ ਗਈ, ਕਿਆ ਕਰੀਏ ਹੁਣ?
ਆਹ ਤਾਂ ਮੂੰਹ ਚ ਪੈ ਗਈ ਜੀ ਸਾਡੇ,
ਉਹ ਯਾਰ ਹੁਣ ਮੇਰੀ ਗੱਲ ਕਿਤੇ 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 ਬਾਤ
ਹਾਂ
ਅਸੀਂ ਕਿਆ ਕਰੀਏ ਹੁਣ?
ਹੁਣ ਕਿਸੇ ਨੇ ਮਤਲਬ ਹਰ ਟਾਈਮ
ਯਾਰ,
ਕਰ ਲਓ, ਕਿਆ ਕਰਨਾ
ਅੰਮ੍ਰਿਤਧਾਰੀ ਬੰਦੇ ਆ ਜੀ,
ਹਾਂ ਹਾਂ,
ਹਰ ਟਾਈਮ ਇਹ ਜਿਹਾ ਨਹੀਂ ਇੱਕ ਹਰ ਟਾਈਮ
ਹੈ,
ਕਿਆ ਕਰੀਏ?
ਇੱਕੋ ਜਿਹਾ ਨਹੀਂ ਨਾ ਹੁੰਦਾ ਹੈ।
ਭਾਈ, ਕਿੱਡੀ ਗੱਲ ਹੋ ਗਈ?
ਅੱਛਾ, ਇਹ ਵੱਡੀ ਗੱਲ ਨਹੀਂ ਜੀ।
ਉਹ ਨਹੀਂ, ਹਾਂ ਯਾਰ ਹੱਦ ਕਰਦਾ, ਤੂੰ ਵੀ ਹੱਦ ਕਰਦਾ ਯਾਰ, ਚੰਗਾ ਬੰਦਾ।
ਅਸੀਂ ਕਹਿ ਰਹੇ ਤੁਹਾਨੂੰ ਗਲਤੀ ਹੋ ਗਈ, ਡਾਂਗ ਮਾਰ ਦਈਏ ਜਾਂ ਗਰਦਨ ਵੱਢੀ
ਉਹ ਚੱਲ ਇਹ ਹੋ ਗਈ, ਅਗਲਾ ਗਲਤੀ ਮੰਨ ਰਿਹਾ।
ਨਹੀਂ
ਬੰਦੇ ਦੀ?
ਹਾਂ, ਕਰੋ।
ਜੇ ਹਟਾ ਦੀ ਉਹਨਾਂ ਨੂੰ,
ਨਹੀਂ, ਕੁਛ ਤਾਂ ਕਰਨਾ ਹੀ ਪੈਣਾ
ਗਰਦਨ ਵੱਢਦੀ ਹੈ, ਮੈਂ ਹਟਾ
ਹਟਾ
ਇਹ।
ਦੂੰਗਾ,
ਕੋਈ ਤਾਂ ਚੱਲੂਗਾ
ਹਾਂ
ਕਿਆ ਕਿਉਂ
ਮੈਂ ਹਟਾ ਦੂੰਗਾ, ਕੋਈ ਗੱਲ ਨਹੀਂ। ਫਿਰ ਤੂੰ
ਹਾਂ
ਸਾ- ਸਾਡੇ ਨਾਲ ਐਡਾ ਬੜਾ ਉਹ
ਐਡੀ ਬੜੀ ਇਸ਼ੂ ਨਾ ਨਾ ਬਣਾਓ ਗੱਲ ਦਾ।
ਹਾਂ, ਨਹੀਂ
ਜਾਂ ਬੜਾ ਬਾਹਰ ਬਣਾ ਲੈ
ਨਹੀਂ ਨਹੀਂ ਵੀਰੇ, ਇਹ ਗੱਲ ਥੋੜੀ ਹੁੰਦੀ ਹੈ ਜੀ।
ਯਾਰ।
ਹਾਂ, ਨਹੀਂ ਗਲਤੀ ਨਹੀਂ, ਜਾਣ ਬੁੱਝ ਕੇ ਹੋਇਆ ਯਾਰ, ਬੀੜੀ ਕਿੱਕਣਾ ਸਿੱਟ ਦੂਗਾ ਯਾਰ, ਕਿੱਦਾਂ ਸਿੱਟ
ਕਹਿਤਾ ਗਲਤੀ ਹੋ ਗਈ, ਗਲਤੀ ਹੈ ਫਿਰ ਕਿਆ ਕਰੀਏ?
ਉਹ ਭਾਈ ਪੈਰ ਪੂਰ ਲਾਣਾ ਘਰ 'ਚ ਥੋੜੇ ਬਾਲ ਨਹੀਂ ਆਂਦਾ ਕਦੀ ਰੋਟੀ ਦਹੀਂ 'ਚ ਆਂਦਾ ਨਹੀਂ
ਦੂਗਾ ਫਿਰ ਲੈ ਯਾਰ? ਬਾਲ ਆ ਸਕਦਾ ਪਰ ਬੀੜੀ ਨਹੀਂ
ਬਾਲ ਬਾਲ ਦੀ ਗੱਲ
ਆਂਦਾ, ਆਂਦਾ
ਆ ਸਕਦੀ, ਬੀੜੀ ਨਹੀਂ ਆ
ਨਾ ਤਾਂ
ਨਹੀਂ ਆਂਦਾ,
ਸਕਦੀ, ਬੀੜੀ ਨਹੀਂ
ਆ ਤਮਾਕੂ ਆ, ਬਾਲ ਦੀ ਗੱਲ ਅਲੱਗ ਆ।
ਆਂਦਾ ਨਹੀਂ ਆਂਦਾ।
ਨਾ ਆ ਸਕਦੀ ਵਿੱਚ ਫਿਰ।
ਪਹਿਲਾਂ ਦੱਸੋ, ਆਂਦਾ ਨਹੀਂ ਆਂਦਾ ਘਰ 'ਚ ਬਾਲ?
ਅੱਛਾ, ਜਾਣ ਕੇ ਪਾਇਆ ਕੋਈ,
ਨਹੀਂ, ਉਹ ਨਹੀਂ ਮੈਂ ਕਰਦੀ।
ਹਾਂ,
ਕੋਈ ਜਾਣ ਕੇ ਪਾਇਆ,
ਫਿਰ ਤੁਸੀਂ
ਨਹੀਂ
ਨਹੀਂ
ਗਲਤੀ ਹੋ
ਮੇਰੀ ਗੱਲ ਸੁਣੋ, ਉਹਨਾਂ ਨੂੰ
ਇਹ ਤਾਂ ਜਾਣ ਬੁੱਝ ਕੇ ਹੀ ਹੋਇਆ ਬਾਜੀ ਗਲਤੀ ਕੇ।
ਕਿਆ ਕਰੀਏ?
ਸਮਝਾਓ ਵੀ ਦੂਰ ਜਾ ਕੇ ਪੀਓ।
ਤੇ ਉਹੀ ਤੁਹਾਨੂੰ ਕਹਿ ਰਿਹਾ ਮੈਂ, ਸਮਝਾਓ ਹੋਰ ਤੁਹਾਨੂੰ ਕਿਆ ਕਹਿ ਰਿਹਾ ਮੈਂ?
ਹਾਂ
ਨਹੀਂ ਨਹੀਂ, ਪਹਿਲਾਂ ਹੁਣ ਸਮਝਾਉਂਗਾ, ਪਹਿਲਾਂ ਨਹੀਂ ਤੁਸੀਂ ਸਮਝਾਇਆ, ਹੁਣ ਸਮਝਾਉਂਗੇ ਵੀ ਜਦ ਆ ਗਈ।
ਤੁਹਾਨੂੰ ਕਿਆ ਕਹਿ ਰਿਹਾ ਮੈਂ? ਯਾਰ ਗਲਤੀ ਹੋਊਗੀ ਤਾਂ ਹੀ ਸਮਝਾਉਂਗੇ, ਪਹਿਲਾਂ ਹੀ ਸਮਝਾਉਣ ਲੱਗ ਜੂਗੇ।
ਖਬਰ ਕਿੰਨੀ ਕੁ ਹੋਰ ਗਲਤੀਆਂ ਹੁੰਦੀਆਂ ਜੀ।
ਤੂੰ ਵੀ ਪੜ੍ਹੀ ਲਿਖੀ ਜਨਾਨੀ, ਤੂੰ ਉਹੀ ਪੁੱਠੀ ਗੱਲਾਂ ਕਰੀ ਜਾਂਦੀ
ਹਾਂ,
ਨਹੀਂ ਨਹੀਂ, ਅੱਛਾ, ਇਹ ਇਹ ਆ ਵੀ ਪੜ੍ਹੀ ਲਿਖੀ
ਹੈ।
ਨਹੀਂ ਨਹੀਂ,
ਜਾਣੀ। ਹਾਂ,
ਹਲੋ,
ਹੱਦ ਕਰੀਏ ਤੁਸੀਂ ਯਾਰ।
ਪੱਚੀ ਸਾਲ ਹੋ ਗਏ, ਤੁਸੀਂ ਕਹਿੰਦੇ ਤੁਹਾਡੇ ਖਾਂਦੇ ਆ, ਜੇ ਹੁਣ ਇੱਕ ਵਾਰ ਗਲਤੀ ਹੋ ਗਈ ਬਾਈ, ਕਹਿ ਤੇ ਤੁਹਾਨੂੰ ਹੱਥ ਜੋੜ ਕੇ ਕਹਿੰਦਾ ਗਲਤੀ ਹੋ ਗਈ,
ਨਹੀਂ ਯਾਰ, ਇਹ ਤਾਂ ਬਹੁਤ ਬੜੀ ਹੋ ਗਈ ਯਾਰ, ਇਹ ਤਾਂ ਬੀੜੀ ਯਾਰ, ਅਸੀਂ ਤੰਬਾਕੂ ਦੇ ਨੇੜੇ ਨਹੀਂ ਜਾਂਦੇ
ਉਹ ਨਹੀਂ
ਫਿਰ ਕਿਆ ਕਰੀਏ ਬਾਈ ਦੱਸ?
ਅਸੀਂ ਅਸੀਂ ਅਸੀਂ
ਨਹੀਂ
ਡਾਂਗ ਮਾਰਦੀ ਹੈ, ਗਰਦਨ ਵੱਢਦੀ ਹੈ, ਤੂੰ ਵੱਢ ਲੈ ਵੱਢ ਹੁੰਦੀ ਤੇ ਵੱਢ ਹੁੰਦੀ ਹੈ,
ਨਹੀਂ ਨਹੀਂ, ਮੈਂ ਮੈਂ ਕਿਹਨੂੰ
ਨਹੀਂ
ਫੇਰ ਫਿਰ ਗੱਲ
ਵੱਢਣੀ ਹੈ, ਬੰਦੇ ਤੁਸੀਂ ਰੱਖੇ ਹੋਏ ਆ।
ਹੁਣ ਉਹ ਬਾਈ ਯਾਰ ਕੋਈ ਗੱਲ ਨਹੀਂ, ਹੋ ਜਾਂਦਾ
ਕਿਆ, ਐਡੀ ਕਿੱਡੀ ਗੱਲ ਆ ਯਾਰ।
ਓ ਯਾਰ, ਬੀੜੀ ਨਿਕਲੀ ਵਿੱਚ, ਹੱਦ ਹੋ ਗਈ, ਕਹਿੰਦਾ ਕਿੱਦਾਂ ਹੋ ਜਾਂਦਾ ਯਾਰ।
ਯਾਰ, ਮੰਨ ਰਹੇ ਗਲਤੀ ਮੰਨਦੇ ਤਾਂ ਹੈ ਫਿਰ।
ਨਹੀਂ ਟੈਨਸ਼ਨ ਕਾਹਦੇ ਲਈ ਯਾਰ, ਅਸੀਂ ਤੰਬਾਕੂ ਦੇ ਨੇੜੇ ਨਹੀਂ ਜਾਂਦੇ ਅਸੀਂ ਯਾਰ।
ਉਹ ਫਿਰ ਉਹ ਯਾਰ ਉਹਨੇ ਕੋਈ ਜਾਣ ਕੇ ਥੋੜੀ ਪਾਤਾ ਯਾਰ।
ਹਾਂ ਹਾਂ, ਅਸੀਂ ਅਸੀਂ ਤੰਬਾਕੂ ਤੋਂ ਬਾਂਹ ਪਹਿਲਾਂ ਬਾਂਹ ਛੱਡ ਦੇ, ਅਸੀਂ ਤੰਬਾਕੂ ਦੇ ਨੇੜੇ ਨਹੀਂ ਜਾਂਦੇ ਅਸੀਂ ਆ।
ਨਹੀਂ, ਉਹ ਉਹਨੇ ਉਹ ਉਹ ਬਾਈ ਉਹਨੇ ਕੋਈ ਜਾਣ ਕੇ, ਉਹ ਬਾਈ ਜਾਣ ਕੇ ਥੋੜੀ ਪਾਇਆ ਉਹਨੇ ਤੰਬਾਕੂ
ਓ ਯਾਰ, ਜਾਣ ਕੇ ਜਾਣ ਬੁੱਝ ਕੇ ਬੀੜੀ ਤਾਂ ਜਾਣ ਬੁੱਝ ਕੇ ਪਾਊਗੀ ਯਾਰ।
ਯਾਰ, ਜਾਣ ਬੁੱਝ ਕੇ ਥੋੜੀ ਪਾਉਂਦਾ ਕੋਈ
ਨਹੀਂ
ਹੋਰ ਯਾਰ, ਬੀੜੀ ਜਾਣ ਬੁੱਝ ਕੇ ਗੇਰੀ ਵਿੱਚ ਉਹਨੇ।
ਯਾਰ, ਕਮਾਲ ਦੀ ਗੱਲ ਕਰਦਾ ਬਾਈ ਤੂੰ ਯਾਰ। ਐਡਾ ਬੜਾ ਬੰਦਾ ਉਹ ਸੌ ਸਾਲ ਦਾ ਬੰਦਾ ਹੈ ਕੋਈ ਐ
ਉਹ ਇੱਕ ਮਿੰਟ,
ਹਾਂ
ਗੇਰ ਦੂਗਾ
ਠੀਕ ਹੈ,
ਹੈ,
ਜਾਣ ਕੇ ਯਾਰ?
ਤੇਰੇ ਅੱਗੇ ਹੀ ਪਾਣੀ ਦੀ ਉਹਨੇ,
ਹਾਂ, ਤੇਰੀ ਚ ਪਾਣੀ ਦੀ ਯਾਰ, ਤੂੰ ਗੱਲੇ ਜਾਨੂ ਵਾਲਾ
ਓ ਯਾਰ ਮੈਨੂੰ ਕਾ ਪਤਾ
ਮੈਂ ਵੀ ਤਾਂ
ਕਰਦਾ
ਮੇਰੇ ਕੋਲੇ ਆਉਣਾ ਸਮੋਸਾ
ਖਾ ਗਿਆ, ਮੈਂ ਵੀ ਤਾਂ ਸਮੋਸੇ
ਯਾਰ। ਅਸੀਂ ਪੀਂਦੇ, ਅਸੀਂ ਖਾਂਦੇ ਬਾਹਰ ਗੇਰਦੇ ਆ।
ਯਾਰ, ਮੈਨੂੰ ਸੁਪਨੇ ਵੀ ਮੇਰੇ ਕੋਲੇ ਆਉਣਾ ਬੀੜੀ ਵਾਲਾ।
ਉਹ ਬਾਈ ਜੀ ਐ ਨਹੀਂ ਹੁੰਦਾ ਬੜੇ ਭਾਈ, ਐ ਨਹੀਂ ਹੁੰਦਾ।
ਓਏ ਮੈਨੂੰ ਕਿ ਸੁਪਨੇ ਵੀ ਮੇਰੇ ਕੋਲੇ ਬੀੜੀ ਵਾਲਾ ਆਉਣਾ।
ਇਹ ਬੀੜੀ ਬੂੜੀ ਪੀਣੇ ਹੋਣੇ।
ਹਾਂ, ਨਹੀਂ ਹੋਰ ਤਰੀਕਾ ਕਿਹੜਾ? ਤੂੰ ਦੱਸ ਲੈ ਤਰੀਕਾ ਕਿਹੜਾ ਏ?
ਤਰੀਕੇ ਨਾਲ ਗੱਲ ਕਰੋ,
ਅਸੀਂ ਤਾਂ ਕਹਿ ਰਹੇ ਗਲਤੀ ਹੋ ਗਈ।
ਮੈਂ ਫੇਰ ਉਹ ਦੱਸ, ਐਡੇ ਬੜਾ ਸਿਆਣਾ ਬੰਦਾ ਗਲਤੀ ਮੰਨ ਰਿਹਾ ਬੰਦਾ,
ਤਰੀਕੇ ਨਾਲ ਗੱਲ ਕਰੋ। ਅਸੀਂ ਕਿਹਾ ਮਾੜੀ ਗਲਤੀ ਹੋ ਗਈ ਭਾਈ, ਬੰਦੇ ਨੂੰ ਕਹਿ ਦੋਗੇ, ਝਿੜਕ ਦੂੰਗੇ,
ਆਦਮੀ ਨੂੰ
ਨਹੀਂ
ਹੋਰ ਦੱਸ
ਆਹੀ ਗੱਲ ਹੁੰਦੀ
ਉਹ ਮਹਾਰਾਜ ਝਿੜਕਣ ਨਾਲ ਨਹੀਂ ਪਤਾ, ਮਸਲਾ ਦੇਖੋ ਕਿੱਡਾ ਇਹ।
ਬੰਦਾ ਕਿਆ ਕਹਿ ਦੇਵੇ। ਉਹ ਚੱਲ ਵੀਰੇ ਕੋਈ ਗੱਲ ਨਹੀਂ, ਜੇ ਕਹਿ ਤੇ ਗਲਤੀ
ਵੱਡੀ ਹੈ ਭਾਈ,
ਹਾਂ
ਹੋ ਗਈ, ਤੈਨੂੰ ਸਿਲੈਕਟ ਕਰਤੀ।
ਗਰਦਨ ਵੱਢਦੀ ਏ,
ਐਡਾ ਬਜ਼ੁਰਗ ਆਦਮੀ ਹੈ ਯਾਰ, ਕਹਿ ਰਿਹਾ
ਉਹ ਚਲੋ
ਗਰਦਨ ਵੱਢੀ ਏ ਬੰਦੇ ਦੀ।
ਤੈਨੂੰ ਬੜੇ ਭਾਈ ਫੇਰ।
ਉਹ ਉਹਨਾਂ ਦਾ ਅਸੀਂ ਇੱਜ਼ਤ ਕਰਦੇ ਆਂ, ਇਹ ਇਹ ਗੱਲ ਨਹੀਂ ਹੈਗੀ, ਪਰ ਆਏ ਨਾ ਮਸਲਾ ਤਾਂ ਯਾਰ ਦੇਖੋ ਤੁਸੀਂ ਤੁਸੀਂ
ਉਹ ਕੋਈ ਨਹੀਂ ਯਾਰ, ਹੋ ਜਾਂਦਾ, ਕੋਈ ਗੱਲ ਨਹੀਂ। ਉਹ ਐ ਨਹੀਂ ਹੁੰਦਾ। ਉਹ ਚੱਲ ਬੜੇ ਭਾਈ ਤੇ ਐਡਾ ਬੜਾ ਸਿਆਣਾ ਬੰਦਾ ਮਾਫੀ ਮੈਂ ਤੇਰੇ ਬਾਹਰ ਸਮਾਨ ਹੈ ਯਾਰ, ਕਮਾਲ ਦੀ ਗੱਲ ਹੈ ਯਾਰ।
ਉਹ ਉਹ ਤਾਂ ਚਲੋ
ਉਹ ਤਾਂ ਠੀਕ ਹੈ ਜੀ, ਅਸੀਂ ਕਦਰ ਕਰਦੇ ਆ, ਕਰਦੇ ਆ, ਕਿਆ
ਹੋਰ ਚਲੋ ਛੱਡੋ ਯਾਰ, ਉਹ ਕੋਈ ਨਹੀਂ ਭੈਣ ਜੀ, ਚਲੋ ਉਹ ਭੈਣ ਜੀ, ਇਹ ਭੈਣ ਜੀ,
ਵੀਰੇ, ਸਭ ਤੋਂ ਬੜੀ ਗੱਲ ਇਹ ਹੈ ਵੀ ਅਸੀਂ ਕਿਆ ਕਰੀਏ, ਸਾਡੇ ਤਾਂ ਮੂੰਹ 'ਚ ਚਲੀ ਗਈ ਨਾ ਇਹ।
ਹਾਂ
ਉਹ ਚਲੋ ਅਸੀਂ ਮਾਫੀ ਮੰਗ ਲਈ ਅਗਲੇ ਨੇ ਹੁਣ।
ਹਾਂ
ਭੈਣ ਜੀ, ਉਹ ਵੀਰ ਸਮਝਾ ਭੈਣ ਜੀ ਨੂੰ, ਮਾਫੀ ਅਗਲੇ ਨੇ ਮੰਗ ਲਈ, ਸਭ ਕੁਝ ਕਰ ਲਿਆ, ਠੀਕ ਨਹੀਂ?
ਘਰ 'ਚ
ਸਮਝਾਓ।
ਤੰਬਾਕੂ ਸਾਡੇ ਘਰਾਂ ਨਹੀਂ ਵੜਦਾ ਯਾਰ, ਹੱਦ ਹੋ ਗਈ।
ਚੱਲ ਕੋਈ ਗੱਲ ਨਹੀਂ, ਅਗਲੇ ਮਾਫੀ ਮੰਗ ਲਈ, ਸਭ ਕੁਝ ਤਾਂ ਕਰ ਲਿਆ ਹੁਣ ਯਾਰ, ਹੋਰ ਇਹਦੇ ਉੱਪਰ ਗਲਤੀ ਗਲਤੀ ਦੇ ਉੱਪਰ ਕੁਝ ਨਹੀਂ ਹੈ।
ਨਹੀਂ ਇਹ ਇਹ ਯਾਰ ਇਹ ਗਲਤੀ ਤਾਂ ਜਾਣ ਜਾਣ ਬੁੱਝ ਕੇ ਜਾਣ ਕੇ ਕਾਰੀਗਰ ਛੱਡਦਾ ਵਿੱਚ
ਉਹ ਜਾਣ ਬੁੱਝ ਕੇ ਨਹੀਂ ਕੋਈ ਕਰਦਾ ਯਾਰ, ਇੰਨੇ ਬੰਦੇ ਪੁਰਾਣੇ ਬੰਦੇ ਆ ਕੋਈ ਪੁਰਾ- ਠੀਕ।
ਨਹੀਂ
ਯਾਰ, ਕਾਰੀਗਰ ਨੇ ਜਾਣ ਕੇ ਸਿੱਟੀ ਯਾਰ।
ਉਹ ਨਹੀਂ ਵੀਰੇ, ਨਹੀਂ ਐ ਨਹੀਂ ਹੁੰਦਾ ਯਾਰ, ਹੱਦ ਹੋ ਗਈ ਯਾਰ।
ਹਾਂ
ਸਮਝਾਉਂਗੇ ਜੀ,
ਹੋਰ ਕਿਆ, ਜੇ ਗਲਤੀ ਤੈਨੂੰ ਕਿਹਾ ਤੀ ਮੰਨ ਲਈ ਅਗਲੇ ਨੇ ਗਲਤੀ ਯਾਰ। ਹੁਣ ਉਹ
ਐਡਾ
ਨਹੀਂ ਨਹੀਂ,
ਚਲੋ ਭੈਣ ਜੀ ਕੋਈ ਗੱਲ, ਕਹਿ ਤਾਂ ਦਿਆ ਗਲਤੀ ਹੋ ਗਈ, ਬੰਦੇ ਸਿਆਣੀ ਗੱਲ ਤਾਂ ਮੰਨ ਲਈ ਮਾਫੀ।
ਨਹੀਂ, ਹੁਣ ਇਹਦਾ ਹੱਲ ਕਿਆ? ਹੱਲ ਕਿਆ ਇਹਦਾ?
ਤੁਸੀਂ ਦੱਸ ਦਿਓ ਹੱਲ ਕਿਆ ਹੈ।
ਫਿਰ ਆ ਸਾਡਾ ਹੱਲ ਦੱਸੋ ਜਿਹੜੀ ਸਾਡੇ ਮੂੰਹ 'ਚ ਚਲੀ ਗਈ ਜੀ।
ਉਹ
ਹਾਂ
ਸਾਡਾ ਦੱਸ ਦੋ ਕੋਈ ਹੱਲ, ਅਸੀਂ ਕਿਆ ਕਰੀਏ?
ਉਹ ਫਿਰ ਉਹ ਜੇ ਗਲਤੀ ਮੰਨ ਲਈ ਬੰਦੇ ਨੇ,
ਹਾਂ
ਕਰਨਾ ਜੀ।
ਹੁਣ ਦੱਸੋ ਗਲਤੀ ਕਹਿਤੀ, ਗਲਤੀ ਤੁਹਾਡੇ ਤੇ ਵੀ ਤਾਂ ਹੋ ਸਕਦੀ ਕੋਈ ਗਲਤੀ।
ਸਿਰਫ ਦਸ ਮਿੰਟ ਨਹੀਂ ਹੋਏ, ਦਸ ਮਿੰਟ।
ਉਹ ਭੈਣ ਜੀ, ਤੁਹਾਡੇ ਤੇ ਵੀ ਤਾਂ ਹੋ ਸਕਦੀ ਗਲਤੀ।
ਫਿਰ ਅਸੀਂ ਬੀੜੀਆਂ ਪੈਂਦੇ ਫਿਰੂਗੇ ਲੋਕਾਂ
ਉਹ ਹੋਰ ਕੋਈ ਵੀ ਗਲਤੀ
ਹਾਂ
ਦੀ ਗਲਤੀ ਤੇ।
ਹੋ ਜਾਂਦੀ ਹੈ ਯਾਰ।
ਨਾ ਅਸੀਂ ਵੀਡੀਓ ਪਾਉਂਗੇ, ਹੱਦ ਕਰਦਾ ਤੂੰ ਤਾਂ ਯਾਰ, ਚੰਗਾ ਬੰਦਾ।
ਉਹ ਯਾਰ ਕੋਈ ਵੀ ਗੱਲ ਹੋ ਜਾਂਦੀ ਬੜੇ ਫਿਰ ਕੋਈ ਗੱਲ ਹੋ
ਉਹਨਾਂ ਵੀ ਤੁਹਾਡੇ ਵਾਸਤੇ ਪਾਈ ਹੈ।
ਅਸੀਂ ਇਹ ਨਹੀਂ ਕਹਿੰਦੇ ਵੀ ਸਾਡੇ ਵਾਸਤੇ ਪਾਈ
ਜਾਂਦੀ ਹੈ।
ਫਿਰ ਹੋਰ ਕੀ ਕਹਿ ਰਹੇ
ਦੱਸੇ
ਆ, ਪਰ
ਤੁਸੀਂ?
ਯਾਰ, ਉਹੀ ਉਹ ਐ ਨਹੀਂ ਕਰੇ ਕਰਦੇ, ਹੋ ਜਾਂਦਾ ਹੈ।
ਨਿਕਲ ਕਿਵੇਂ ਗਈ ਆ ਵੀ ਦੇਖੋ ਤੁਸੀਂ, ਨਿਕਲ ਕਿਵੇਂ ਗਈ ਆ ਉਹ।
ਕੋਈ ਹੋਰ ਕੋਈ ਜਾਨਵਰ ਹੋਵੇ ਵੀ ਆਪ ਗਿਰ ਗਿਆ।
ਉਹ ਛੱਡੋ ਯਾਰ।